ਲਾਉਣ
ਹਾਂ।
ਹੋਰ ਉਧਰ ਪੈਂਦੀਆਂ, ਉਧਰ ਲੈ ਜਾਂਦੀਆਂ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਮੇਰੇ ਚੈਨਲ 'ਚ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਦਿਨ ਹੈਗਾ ਅੱਜ ਐਤਵਾਰ ਦਾ। ਕਿੰਨਾ ਟਾਈਮ ਹੋ ਗਿਆ? ਦੋ ਵਜ ਗਏ।
ਤਿੰਨ ਤਿੰਨ
ਦੋ ਵਜੇ ਤਾਂ ਅਸੀਂ ਆ ਕੇ ਵੜੇ ਹਨਾ, ਤਿੰਨ ਵੱਜ ਗਏ। ਅਸੀਂ ਆਏ ਸੀਗੇ ਅੱਜ ਪਿੰਡ ਸਾਡੇ, ਮੈਂ ਤੇ ਜੋਤ। ਜੋਤ ਇੱਧਰ ਬੈਠਾ ਫੋਨ ਦੇਖੀ ਜਾਂਦਾ। ਜੋਤ ਦੀਂਦਾ ਨਹੀਂ ਜੋਤ, ਤੂੰ ਗੋਡਾ ਪਰੇ ਕਰ।
ਰਜਾਈ ਨਾ ਆ ਗਈ ਸੀ।
ਕੀ ਇਹ ਕੀ ਹੁੰਦਾ ਫਿਰ? ਹਵਾ ਚੱਲਦੀ ਹੈ। ਇਹ ਮੇਰੀ ਬੀਬੀ ਹੈਗੀ, ਰਜਾਈ 'ਚ ਬੈਠੀ ਹੈਗੀ। ਅੱਜ ਹਵਾ ਬਹੁਤ ਚੱਲੀ ਜਾਂਦੀ ਆ ਠੰਡੀ ਠੰਡੀ। ਰਜਾਈ ਤਾਂ ਦੀਂਦੀ ਨਹੀਂ, ਕਹਿੰਦੀ ਰਜਾਈ ਨਾ ਦਿਸ ਜਿਓ। ਇਹ ਕੀ ਹੁੰਦਾ ਫਿਰ? ਠੰਡ 'ਚ ਬਹਿ ਨਹੀਂ ਹੁੰਦਾ ਰਜਾਈ 'ਚ। ਅੱਜ ਤਾਂ ਹਵਾ ਚੱਲਦੀ ਹੈ ਬਾਹਰ।
ਅੱਜ ਤਾਂ ਬਾਹਰ ਠੰਡਾ ਦਿਨ ਹੈ।
ਹੂੰ ਬਾਹਰੋਂ ਵੀਡੀਓ ਬਣਾ ਕੇ ਲਿਆਉਣੀ ਹੈ, ਬਾਹਰੋਂ ਦਿਖਾਉਂਦੇ ਆ ਤੁਹਾਨੂੰ ਘਰ। ਇਹ ਹੈ ਜੀ ਸੜਕ, ਸੜਕ ਤੇ ਘਰ ਹੈਗਾ ਸਾਡਾ। ਤੇ ਇਹ ਹੈ ਮੇਨ ਗੇਟ। ਘਰੇ ਹੋਰ ਕੋਈ ਹੈ ਨਹੀਂਗਾ, ਮੇਰੀ ਬੀਬੀ ਹੈ ਇਕੱਲੀ। ਭਰਾ ਤੁਹਾਨੂੰ ਪਤਾ ਹੀ ਹੈ ਮੇਰਾ ਇੱਕ ਸੀਗਾ, ਉਹ ਮੁੱਕ ਗਿਆ ਸੀ। ਘਰੇ ਹੋਰ ਕੋਈ ਨਹੀਂ ਹੈਗਾ। ਪਾਪਾ ਮੇਰਾ ਮੁੱਕਿਆ ਹੋਇਆ ਹੈਗਾ, ਬੀਬੀ ਮੇਰੀ ਇਕੱਲੀ ਰਹਿੰਦੀ ਹੈਗੀ। ਇਹ ਇੱਧਰ ਲਾਏ ਹੋਏ ਨੇ ਬੂਟੇ, ਇਹ ਤਾਂ ਸਜਾਵਟ ਜੀ ਵਾਲਾ ਬੂਟਾ ਹੈਗਾ, ਹੁਣ ਤਾਂ ਕਟਾਈ ਕਰਾ ਲਈ। ਇਹ ਹੈਗਾ ਅਮਰੂਦਾਂ ਦਾ, ਸਾਡੇ ਆਉਣ ਤੋਂ ਪਹਿਲਾਂ ਅਮਰੂਦ ਲੱਗ ਹਟੇ। ਬੀਬੀ ਕਹਿੰਦੀ ਕਈ ਅਮਰੂਦ ਲੱਗੇ ਸੀਗੇ, ਹੁਣ ਸਰਦੀਆਂ 'ਚ ਵੀ ਕਹਿੰਦੀ ਮੈਂ ਇੱਕ ਇੱਕ ਨਾਲ ਤੋੜ ਕੇ ਖਾ ਲਏ। ਆਹ ਕਾਹਦਾ ਬੂਟਾ ਲਵਾਇਆ ਵੀ ਹੈ? ਕਿੰਨਾ ਸੋਹਣਾ ਹੈ ਨਾ।
ਆ ਜਾ।
ਆਹ ਫੁੱਲਾਂ ਵਾਲਾ ਤਾਂ ਅੱਜ ਹਵਾ ਨਾਲ ਦੇਖੀ ਹੋ ਹੀ ਜਾਂਦਾ,
ਕੀ ਸੋਹਣਾ ਆ ਬੂਟਾ ਕੀ ਸੋਹਣਾ ਹੈ,
ਹਵਾ ਚੱਲਦੀ ਅੱਜ। ਹੈਂ, ਸੋਹਣਾ ਹੈ, ਉਹ ਹੈ ਸਜਾਵਟ ਜੀ ਵਾਲਾ ਬੂਟਾ ਇਹ।
ਉਹ ਮਰੀ ਨੂੰ ਇਹ ਰਾਜੇ
ਇਹ ਉੱਪਰ ਨੂੰ ਪੌੜੀਆਂ ਚੜ੍ਹਦੀਆਂ ਨੇ।
ਮੇਰੀ ਬੇਟੇ ਹੁੰਦੇ ਨੇ ਉਹਦੇ ਵਿੱਚ। ਹਾਏ ਬੀਬੀ, ਆ ਪੰਪ ਕੇ ਜਾਏ।
ਹੂੰ ਇਹ ਇੱਧਰ ਨੂੰ ਵਿਹੜਾ ਆ ਗਿਆ।
ਪੰਪ।
ਘਰ ਸਾਡਾ ਬਹੁਤ ਵੱਡਾ ਖੁੱਲ੍ਹਾ, ਬਹੁਤ ਵੱਡਾ ਹੈਗਾ ਵਿਹੜਾ। ਬਸ ਜਦੋਂ ਕੋਈ ਵਰਤਣ ਵਾਲਾ ਹੈ ਨਹੀਂ, ਸਾਰਾ ਖੁੱਲ੍ਹਾ ਹੀ ਪਿਆ। ਇੱਧਰ ਬਰਾਂਡਾ ਹੁੰਦਾ ਸੀ, ਉਹ ਢਵਾ ਤਾ ਫਿਰ ਇਹਨੂੰ ਵੀ ਐ ਛੱਤ ਜਿਹੀ ਡਿੱਗਣ ਵਾਲੀ ਹੋ ਰਹੀ ਸੀਗੀ ਵਿਚਾਰੇ ਨੂੰ, ਪਿਛਲੀ ਜਗ੍ਹਾ ਮੁੱਕਦੀ ਨਹੀਂ ਹੈਗੀ। ਇਹ ਲਾਇਆ ਹੈਗਾ ਕੁਮਾਰ। ਤੇ ਕਰੇਲੇ ਲੱਗੇ ਪਏ ਨੇ ਵੀ ਛੋਟੇ ਕਿੰਨੇ ਹਨਾ, ਛੋਟੇ ਕਰੇਲੇ ਵਾਧੂ ਲੱਗਦੇ ਨੇ ਇਹਦੇ। ਆਪੇ ਨਾ ਇਹ ਬੇਲ ਕਿੱਦਾਂ ਦੀ ਹੈਗੀ, ਆਪੇ ਹਰੀ ਹੋ ਜਾਂਦੀ, ਆਪੇ ਸੁੱਕ ਜਾਂਦੀ ਆ। ਬਹੁਤ ਕਰੇਲੇ ਦਿੰਦੀ ਹੈ ਇਹ। ਤੇ ਇੱਧਰ ਆ ਗਈ ਰਸੋਈ। ਬਸ ਵਿਚਾਰੀ ਤਾਂ ਗਲਾਸ ਗਲੂਸ ਚਿਣੇ ਹੋਏ ਨੇਗੇ।
ਤੇ ਚੌਂਤਰਾ ਤਾਂ ਚੁੱਲ੍ਹਾ ਤਾਂ ਫਿਰ ਵਰਤਦੀ ਨਹੀਂ ਇਕੱਲੀ ਕਰਕੇ ਨਾ, ਚੱਲ ਪਾਣੀ ਪੂਣੀ ਕਰ ਲੈਂਦੀ ਹੈਗੀ। ਵੈਸੇ ਊਂ ਤਾਂ ਰਾੜ ਵੀ ਵਰਤਦੀ ਹੈ। ਇੱਕ ਕਮਰਾ ਇਹ ਆ ਗਿਆ, ਇੱਧਰ ਟੀ ਵੀ ਲੱਗਿਆ ਹੋਇਆ ਤੇ ਇਨਵੈਟਰ ਹੈ, ਮੰਜੇ ਖੜੇ ਕਰੇ ਹੋਏ ਨੇ। ਇਹ ਪੱਖਾ ਪਤਾ ਨਹੀਂ ਕੀ ਕਰਵਾਇਆ, ਜਾਲੀ ਜਿਹੀ ਲਾਈ ਬੈਠੀ ਆ। ਆਈਂ ਇਹ ਇਸ਼ਨੇ ਵਿਸ਼ਨੇ ਜੇ ਕਰਦੀ ਰਹਿੰਦੀ ਆ ਬਸ, ਕਦੇ ਕੁਛ ਠੀਕ ਕਰਾ ਲਿਆ, ਕਦੇ ਕੁਛ ਕਰਾ ਲਿਆ। ਪੰਗੇ ਲਈ ਜਾਂਦਾ।
ਚੱਲਦਾ ਤਾਂ ਨਹੀਂ ਇਹ।
ਚੱਲਦਾ ਹਵਾ ਭਰ ਕੇ ਚੱਲਦਾ ਇਹ।
ਕਿੰਨੀ ਕਾ ਕਿੰਨੀ ਕੁ ਹਵਾ ਭਰਨੀ ਹੁੰਦੀ ਹੈ?
ਹਾਂ, ਇਹ ਹਵਾ ਭਰ ਕੇ, ਹਾਂ ਹਵਾ ਭਰਨੀ ਪੈਂਦੀ ਆ। ਇਹਦਾ ਹੁਣ ਇਹ ਬੀਬੀ ਦੇ ਸਮਾਨ ਦੀ ਮਕੈਨਿਕੀ ਕਰੂ ਹੈ,
ਕੀ ਹੋ ਜਾਊਗਾ ਜਦੋਂ ਹਵਾ ਭਰੂ ਕੀ? ਜਦੋਂ ਜਦੋਂ ਅਪਸੈਟ ਫਿਰ ਉਦੋਂ ਕੀ ਹੋਊਗਾ ਜਦੋਂ ਹਵਾ ਭਰ ਗਈ ਚ?
ਫਿਰ ਇਹ ਆਪ ਹੀ ਚੱਲੂ, ਪਤਾ ਨਹੀਂ ਮੈਂ ਤਾਂ ਭੁੱਲ ਗਈ। ਇਹ ਜੋਤ ਕਰਦਾ ਮਕੈਨਿਕੀਆਂ। ਇੱਕ ਇੱਧਰ ਬੂਟਾ ਹੀ ਲੱਗਿਆ ਹੋਇਆ ਹੈਗਾ, ਇੱਕ ਇਹ ਕਮਰਾ ਹੈਗਾ,
ਇਹ ਖਰਾਬ ਆ, ਖਰਾਬ ਆ ਬਈ। ਤੇ ਬੈਰੀ ਬੈਠੇ ਹੁੰਦੇ ਨੇ ਹੁਣ।
ਇਹ ਇੱਧਰ ਨੂੰ ਹੈਗਾ ਵੱਡਾ ਬਹੁਤਾ ਕਮਰਾ। ਆ ਨਾ ਬੁਖਾਰੀ ਹੁਣ ਸਾਡੀ ਉਹ ਹੋ ਗਈ ਜਮਾ ਬੰਦ, ਜਮਾ ਇਹ ਚੀਜ਼ਾਂ ਟਿਕਣ ਲੱਗ ਗਈਆਂ। ਜਦੋਂ ਛੋਟੇ ਛੋਟੇ ਹੁੰਦੇ ਇਹ 'ਚ ਕਣਕ ਪਾਉਂਦੇ ਹੁੰਦੇ ਸੀਗੇ ਆਹ ਬੁਖਾਰੀ 'ਚ, ਕਦੇ ਹੁਣ ਤਾਂ ਇਹ ਹੋ ਗਈ ਲੈ।
ਤੀਨ ਦੀ ਰਹਿ
ਥੱਲੇ ਡੂੰਘੀ ਹੁੰਦੀ ਸੀ ਉਦੋਂ ਸਾਰੀ, ਪਰ ਭਰਤ ਪੈ ਭਰਤਾਂ ਪੈ ਗਈਆਂ ਨਾ, ਉਦੋਂ ਕਣਕ ਪਾਉਂਦੇ ਹੁੰਦੇ ਸੀ ਅਸੀਂ ਇਹ 'ਚ, ਬੰਦੇ ਜਿੰਨੀ ਹੁੰਦੀ ਸੀਗੀ ਇਹ, ਰੱਖਣੇ ਜਿਹੇ ਬਣੇ ਹੋਏ ਨੇਗੇ।
ਬੁਖਾਰੀ ਤੇਰਾ ਚਾਰਜ ਹੋਇਆ ਆਈਫੋਨ ਦਾ ਰੇ।
ਬੋਝ ਕੇ ਖੋਲ ਤੋੜ ਦੇਗਾ। ਇਹ ਚੁਬਾਰੇ ਨੇਗੇ,
ਬਹੁਤੇ ਬੈਰੀ
ਹੇਠੋਂ ਚੜ੍ਹ ਕੇ ਆਇਆ ਮੈਂ, ਪੌੜੀਆਂ ਦੀ ਵੀਡੀਓ ਬਣਾਈ ਨਹੀਂ ਹੈਗੀ। ਇੱਕ ਚੁਬਾਰਾ ਅੱਗੇ ਇਹਦੇ ਵਿੱਚ ਦੀ ਬਾਹਰ ਲੰਘ ਕੇ ਅਗਲਾ ਚੁਬਾਰਾ, ਤੇ ਇਹ ਹੈਗੀ ਬੀਬੀ ਪਾਪੇ ਦੀ ਫੋਟੋ। ਕਿੰਨਾ ਖੜਕਾ ਕਰਦਾ, ਗੱਲ ਨਹੀਂ ਸੁਣਦਾ। ਬੀਬੀ ਪਾਪੇ ਦੀ ਫੋਟੋ ਮੇਰੇ ਭਰਾ ਦੇ ਵਿਆਹ ਵੇਲੇ ਇਹ ਵੱਡੀ ਕਰਵਾ ਲਈ ਸੀ, ਇਹ ਮੇਰੇ ਭਰਾ ਤੇ ਭਰਜਾਈ ਨੇਗੇ। ਤੇ
ਤੇਰੇ ਗੁੱਡੀ ਜਾਂਦੀ ਸੀ ਬੋਤਲਾਂ ਦੀ।
ਗੁੱਡੀ ਪਤਾ ਨੀ ਬੀਬੀ ਨੇ ਕਿੱਧਰ ਸਿੱਟਤੀ। ਇਹ ਦੂਸਰਾ ਕਮਰਾ ਤੇ ਇਹ ਅੱਗੇ ਵਿਹੜਾ ਆ ਗਿਆ ਬਾਹਰਲਾ। ਇੱਧਰ ਕੋਠੀ ਹੈ ਕਿਸੇ ਦੀ ਨਾਲ। ਲਵੇ ਲਵੇ ਨਵੇਂ ਘਰ ਪੈ ਗਏ ਹਨਾ, ਸਾਡਾ ਘਰ ਪੁਰਾਣਾ ਹੈਗਾ ਬਸ। ਫਿਰ ਹੁਣ ਵੀ ਜੇ ਕੋਈ ਹੋਵੇ ਤਾਂ ਚੱਲ ਪਾਵੇ ਹਨਾ। ਬੀਬੀ ਉੱਠ ਖੜੀ, ਬੀਬੀ ਚਾਹ ਧਰੂਗੀ ਹੁਣ। ਚਾਹ ਕਰਦੀ ਐ, ਬਣਾ ਲਾ।
ਬਹੁਤੇ ਬੈ ਵੀ ਸੰਤਰੇ
ਹੋਰ ਕਿੰਨੇ ਕਿੰਨੂ ਲੱਗੇ ਪਿਆ ਹਨਾ, ਭਰਿਆ ਪਿਆ।
ਤੋੜ ਕੇ ਨਹੀਂ।
ਦੂਜੇ ਨੇ ਜਿਹੜੇ ਆਪਣੇ ਖੇਤ ਹੁੰਦੇ।
ਉਹ ਮਸੰਮੀਆਂ ਜੀਆਂ ਆਪਣੇ ਖੇਤ ਹੁੰਦੀਆਂ ਜੋ ਤਾਂ ਇੱਥੇ ਉਹ ਉਹ ਹੁੰਦੀਆਂ ਇਹ। ਉਹ ਦੇਖਣ ਨੂੰ ਤਾਂ ਐਂ ਲੱਗਦਾ ਅਗਲੇ ਨੂੰ ਵੀ ਕਿੰਨੇ ਲੱਗੇ ਪਏ ਨੇ ਖੱਟੇ। ਫਾੜੀ ਚਿੱਟੇ ਰੰਗ ਦੀ ਹੈ ਨਾ ਵਿੱਚ, ਫਾੜੀ ਚਿੱਟੇ ਰੰਗ ਦੀ ਹੁੰਦੀ ਵਿੱਚ, ਬਾਹਲੇ ਹੁੰਦੇ ਸੀ ਆਪਣੇ ਉਰੇ ਖੇਤ।
ਇੱਥੋਂ ਦੇਖ ਵਿਹੜਾ ਐਡਾ ਵੱਡਾ ਸਾਡਾ, ਕਿੱਡਾ ਵੱਡਾ ਵਿਹੜਾ ਹੈਗਾ ਖੁੱਲਾ। ਤਾਂ ਹੀ ਹਵਾ ਵਾਲੀ ਲੱਗਦੀ ਹੈ,
ਕਿੱਲੇ ਜਿੱਡਾ ਵਿਹੜਾ ਸਾਡਾ, ਕਿੱਲੇ ਜਿੱਡਾ ਵਿਹੜਾ।
ਤਾਂ ਹੀ ਬੀਬੀ ਨੂੰ ਹਵਾ ਵਾਲੀ ਲੱਗਦੀ ਹੈ, ਬਾਹਰ ਜਮੀ ਨਹੀਂ ਪੈਂਦੀ। ਇਹ ਤਾਂ ਬਿਮਾਰ ਰਹਿੰਦੀ ਹੈ, ਕਿ ਮਾੜੇ ਜਿਹੇ ਨਾਲ ਬਿਮਾਰ ਹੋ ਜਾਂਦੀ ਆ ਹਵਾ ਹਵਾ ਨਾਲ।
ਇੱਧਰ ਕੀ ਦੇਖੋ ਅਗਲੇ ਦਾ ਘਰ।
ਹੋ ਗਿਆ ਤਾਂ ਅਗਲੇ ਦਾ ਸਮਾਨ ਪਿਆ ਹੈਗਾ। ਯਾਰੀ ਪੜਦਾ ਉਹ ਦਾ ਦੇ ਬਾਹਰ ਆ ਚਿਟਕਣੀ ਦਾ ਦੇ। ਅੰਦਰੋਂ ਬੀਬੀ ਨੇ ਰੰਗ ਕਰਵਾ ਲਿਆ ਸੀਗਾ, ਬਾਹਰੋਂ ਤਾਂ ਕਰਵਾਇਆ ਨਹੀਂ। ਮੇਰੇ ਵਿਆਹ ਵੇਲੇ ਦਾ ਕਰਵਾਇਆ ਹੋਇਆ ਸਾਰੇ ਘਰ ਨੂੰ ਰੰਗ, ਹੁਣ ਤਾਂ ਕਾਲਾ ਕਾਲਾ ਜਿਹਾ ਹੋਇਆ ਪਿਆ ਹੈਗਾ ਮੇਰੇ ਵਿਆਹ ਵੇਲੇ ਦਾ।
ਕਿਹਦੇ ਵਿਆਹ ਵੇਲੇ ਦਾ? ਹਾਂ ਹਾਂ, ਇਹ ਤੋਂ ਬਾਅਦ ਚ ਨਹੀਂ ਕਰਾਇਆ।
ਹੋਰ ਨਾ ਅੰਦਰੋਂ ਬੀਬੀ ਨੇ ਕਰਵਾ ਲਿਆ ਚਵਾਰਿਆਂ ਨੂੰ, ਬਾਹਰ ਥੱਲੇ ਬਾਹਰ ਨਹੀਂ ਕਰਾਇਆ ਹੋਇਆ। ਇਹ ਸੜਕ ਹੈ ਇੱਧਰ। ਏ ਹਾਏ, ਕੁੰਡਾ ਸਮਾਰ ਕੇ ਡਾਈ, ਹਵਾ ਚੱਲਦੀ ਆ। ਜੋ ਤਾਂ ਬਾਹਰ ਕਢਾਵੇ ਮੰਜਾ, ਬੀਬੀ ਤਾਂ ਅੰਦਰ ਹੀ ਬੈਠੀ ਰਹੀ, ਧੁੱਪ ਜੀ ਚ ਬੈਠਾਂਗੇ।
ਅਰੇ ਬਈ ਹਵਾ ਲੱਗਦੀ ਆ।
ਕਿੰਨੀ ਸੋਹਣੀ ਤਾਂ ਧੁੱਪ ਹੈ ਇੱਥੇ ਰਸੋਈ ਕੋਲ।
ਚੰਗਾ, ਮੈਂ ਆਪਾਂ ਚਾਰਜਰ ਲੈ ਕੇ ਜਾਵਾਂਗੇ। ਸਤਿ ਸ੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ
ਕੇਲੇ ਦਾ ਖਾਣ ਨੂੰ ਨਹੀਂ ਜੀ
ਧੁੱਪੇ ਜਿਵੇਂ ਕਿ ਆਰਾਮਦਾਰੀ ਆਉਂਦੀ ਆ, ਅੰਦਰ ਤਾਂ ਠੰਡ ਚ ਹੀ ਲੱਗਦੀ ਆ।
ਲਾ ਲੈਣਾ।
ਕੈਮਰੇ 'ਚ ਕੁਛ ਲੱਗਿਆ ਜਿਹਾ ਪਿਆ ਨਾ।
ਸਤਿ ਸ੍ਰੀ ਅਕਾਲ ਦੋਸਤ।
ਚਲ ਹੁਣ ਚਾਹ ਪੀਵਾਂਗੇ, ਬੀਬੀ ਚਾਹ ਬਣਾਓ। ਬੂਟ ਤਾਂ ਲਾ ਦੇ ਜੋ ਤਾਂ।
ਮੈਂ ਤਾਂ ਬਈ ਥੱਕ ਰਿਹਾ।
ਪਾਣੀ ਬਣ ਜਾਂਦੇ ਸੀਨਾ ਵੀ ਆਈ ਤੋਂ ਨਾ।
ਸ਼ਾਮ ਦੇ ਪੌਣੇ ਪੰਜ ਹੋ ਗਏ, ਜੋਤ ਨੂੰ ਘਰ ਵਾਲੇ ਮਰੂਦ ਤੋਂ ਕੋਈ ਮਰੂਦ ਨਹੀਂ ਥਿਆਇਆ। ਹੁਣ ਇਹ ਤੇ ਲੱਗ ਗਿਆ ਗਵਾਂਢੀਆਂ ਵਾਲੇ ਤੇ। ਆਓ ਸੀ ਦੇਖੀ ਜੋਤ, ਦੋ ਤਾਂ ਤੋੜ ਲਏ।
ਮਿੱਠੇ ਵਾਲੇ ਨੇ।
ਕਿੰਨਾ ਉਹਦੀ ਬਣਾਈ ਨਾਲ।
ਹੋ ਸੀ ਦੇਖੀ, ਉਹ ਤਾਹਾਂ ਜਿਹੜੇ ਦੋ ਲੱਗੇ ਪਏ ਨੇ ਜੋ ਤੇ ਜਮਾ ਕਿਰੇ ਨੇ, ਉਹ ਸੀ ਇਹ ਇਹ ਆਹਾ ਦੋਨੀ ਕਿਰੇ ਪਏ ਨੇ ਇਹ।
ਆਹ ਇਹ ਕੱਚੇ ਐ।
ਇਹ ਉੱਤੇ ਇੱਕ ਉਹ ਸੀਗਾ, ਇਹ ਡਾਣੀ ਨਾ ਤੋੜਦੀ ਹੈ।
ਮਾਮਾ ਵੀ ਨਾ ਮਾਮਾ ਨਾ ਮਾਮਾ ਨਾ
ਕਿਵੇਂ ਮਾਮਾ ਕੁਛ ਨਹੀਂ ਕਹਿੰਦਾ।
ਕੁਝ ਨਹੀਂ ਕਹਿੰਦੇ ਉਹ।
ਹੋ ਸੀ ਆਹ ਡਾਣੀ ਜਿਹੜੀ ਇੱਧਰ ਹੀ ਹਿੱਲੀ ਜਾਂਦੀ ਦੇਖੀ, ਹੋ ਸੀ ਹੈ ਨਹੀਂ ਕਹਿੰਦਾ ਮਾਮਾ ਵੀ ਨਾ ਆ ਜਾਏਗਾ।
ਕਿੱਥੇ ਕਿਹੜਾ ਮਾਮਾ?
ਮਾਮਾ ਕੀ ਕਹਿੰਦਾ? ਇਹ ਆ ਦੇਖ, ਦੇਖੀ ਇੱਧਰ ਨੂੰ ਇੱਧਰ ਨੂੰ, ਇਹ ਉਹ ਸੀ ਹਨਾ, ਕਿੰਨਾ ਕਿਰਿਆ
ਹਾਂ ਨੀ। ਓਏ
ਆਹਾ। ਬਸ ਬਾਲੇ ਨਾ ਤੋੜ। ਮੇਰੇ ਤਾਂ ਉਦੋਂ ਆਪਣੇ ਪਿੰਡ ਖਾ ਲਏ ਸੀ ਤਿੰਨ ਦਿਨ ਢਿੱਡ ਦੁਖਣੋਂ ਹਟਿਆ। ਮੈਂ ਤਾਂ ਖਾਂਦੀ ਰਾਤ ਨੂੰ, ਤੜਕੇ ਖਾਊਂਗੀ ਮੈਂ ਤਾਂ।
ਮਿੱਠੇ ਵਾਲੇ ਨੇ।
ਹੈ ਉੱਤਰ ਜਾ ਪੁੱਤ,
ਜਿਹੜੀ ਮਿੱਟੀਆਂ ਦਾ ਸੀਨਾ ਵੀ ਤਾਰਦਾ ਹੈ।
ਤੇਰਾ ਪੈਰ ਪਹਿਲਾਂ ਦੁਖਦਾ, ਉਹ ਗਾਲਾਂ ਦੀ ਜਾਂਦੀ ਬੀਬੀ, ਕਹਿੰਦੀ ਪੈਰ ਦਿਖਾਊਗਾ ਦੁਬਾਰੇ।
ਰਾਣੀ।
ਬਾਲੇ ਕੱਚੇ ਨਾ ਤੋੜ, ਬਸ ਪੁੱਤ ਬਸ, ਕੱਚਾ ਤਾਂ ਕੀ ਫਾਇਦਾ। ਹੁਣ ਕਿਵੇਂ ਉਤਰੇਗਾ? ਆ ਜਾ ਹੁਣ।
ਇੱਧਰ ਦੀ ਛਾਲ ਨਾ ਮਾਰੀ, ਉਹ ਉੱਥੇ ਉਸੇ ਕੁਰਸੀ ਉੱਤੋਂ ਦੀ ਆ। ਮਾੜਾ ਜਿਹਾ ਠੀਕ ਹੋਇਆ ਪੈਰ ਫੇਰ ਹਿੱਲ ਜੂ।
ਸਾਰਾ ਕੁੱਤਾ ਮੈਂ ਲਿਬੜ ਗਿਆ।
ਕੋਈ ਨਾ, ਇਹ ਇੱਟਾਂ ਤੇ ਨਾ ਪੈਰ ਧਰ।
ਕੁੜਤਾ ਕਰਨੀ ਸੀ ਨਾ।
ਜੀ ਇਹ ਅਗਲੇ ਦਿਨ ਦੀ ਵੀਡੀਓ ਆ। ਇਹ ਵੀਡੀਓ ਹੈਗੀ ਹੈਗੀ ਸੋਮਵਾਰ ਦੀ, ਸਾਢੇ ਕੁ ਚਾਰ ਦਾ ਟਾਈਮ ਹੋ ਗਿਆ। ਤੇ ਇਸ ਤੋਂ ਬਾਅਦ ਅਸੀਂ ਫਿਰ ਕੋਈ ਵੀਡੀਓ ਨਹੀਂ ਬਣਾਈ ਹੈਗੀ, ਬਸ ਪਿੰਡ ਵਾਲੀ। ਤੇ ਅੱਜ ਅਸੀਂ ਫਿਰ ਆ ਗਏ ਸੀਗੇ ਵਾਪਸ ਇੱਕ ਰਾਤ ਕੱਟ ਕੇ। ਤੇ ਫਿਰ ਬਸ ਕੁਝ ਕੱਪੜੇ ਕੁੱਪੜੇ ਖਰੀਦਣ ਵਗ ਗਏ ਅਸੀਂ ਸਾਡੇ ਸ਼ਹਿਰ 'ਚ, ਫਿਰ ਵੀ ਕੋਈ ਵੀਡੀਓ ਨਹੀਂ ਬਣੀ ਹੈਗੀ। ਤੇ ਫਿਰ ਅਸੀਂ ਵਾਪਸ ਆ ਗਏ ਸੀਗੇ। ਅਸੀਂ ਆ ਗਏ ਸੀਗੇ ਦੋ ਕੁ ਵਜੇ ਨੂੰ ਘਰੇ ਆ ਗਏ ਸੀ ਅਸੀਂ। ਤੇ ਉੱਥੇ ਮੀਂਹ ਬਹੁਤ ਸੀਗਾ ਰਾਤ ਨੂੰ। ਇੱਥੇ ਤਾਂ ਜਦੋਂ ਫੋਨ ਕਰਕੇ ਪੁੱਛਿਆ, ਮੈਂ ਕਿਹਾ ਪਸ਼ੂ ਪਸ਼ੂ ਦੇਖ ਲੈਣਗੇ ਚੱਲ, ਵੀ ਕਈ ਵਾਰੀ ਉੱਠਦੇ ਨਹੀਂ ਮੇਰੇ ਮਗਰੋਂ। ਤੇ ਕਹਿੰਦੇ ਵੀ ਇੱਥੇ ਤਾਂ ਮੌਸਮ ਸਾਫ਼ ਹੈ ਕਹਿੰਦੇ। ਤੇ ਸਾਡੇ ਉੱਥੇ ਮੇਰੇ ਪਿੰਡ ਬਹੁਤ ਮੀਂਹ ਸੀਗਾ ਰਾਤ ਨੂੰ, ਘੰਟਾ ਮੀਂਹ ਪਈ ਗਿਆ, ਅੱਧਾ ਘੰਟਾ ਤਾਂ ਪੂਰਾ ਜ਼ੋਰ ਦਾ ਪਿਆ, ਫਿਰ ਥੋੜ੍ਹਾ ਥੋੜ੍ਹਾ ਪਈ ਗਿਆ ਤੇ ਬਹੁਤ ਮੀਂਹ ਪਿਆ ਉੱਥੇ ਤਾਂ। ਤੇ ਪਤਾ ਨਹੀਂ ਅੱਜ ਠਾਰੀ ਜਿਹੀ ਵਾਲੀ ਹੋਈ ਪਈ ਹੈਗੀ, ਜੇ ਲਵੇ ਲਾਉਣੇ ਹੈ ਨਾ, ਕਿਤੇ ਹੋਰ ਵੀ ਪਿੰਡਾਂ 'ਚ ਮੀਂਹ ਪਏ ਠਾਰੀ ਜਿਹੀ ਹੋ ਜਾਂਦੀ ਹੈਗੀ, ਤਾਂ ਕਰਕੇ ਬਹੁਤ ਠਾਰੀ ਜਿਹੀ ਹੋਈ ਪਈ ਹੈਗੀ ਅੱਜ, ਠੰਡ ਜਿਹੀ ਲੱਗੀ ਜਾਂਦੀ ਆ। ਤੇ ਵੀਡੀਓ the and ਮੈਂ ਅੱਜ ਕੀਤਾ ਹੈਗਾ, ਮੁੜ ਕੇ ਅਸੀਂ ਕੋਈ ਕਲਿੱਪ ਲਈ ਨਹੀਂ ਸੀ ਫਿਰ। ਤੇ ਜੇ ਵੀਡੀਓ ਚੰਗੀ ਲੱਗੀ ਲਾਈਕ ਸ਼ੇਅਰ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਤੇ ਮੇਰੇ ਪਿੰਡ ਹੋਰ ਘਰ 'ਚ ਕੋਈ ਨਹੀਂ ਹੈਗਾ, ਬਸ ਮੇਰੀ ਮੰਮੀ ਰਹਿੰਦੀ ਹੈ ਇਕੱਲੀ, ਤੁਹਾਨੂੰ ਦੱਸਿਆ ਹੀ ਹੈਗਾ ਵੀਡੀਓ 'ਚ, ਕੋਈ ਹੋਰ ਹੈ ਨਹੀਂ ਗਾ। ਤੇ ਬਸ ਅਸੀਂ ਮਹੀਨੇ ਵੀਹ ਦਿਨ ਤੋਂ ਗੇੜਾ ਮਾਰਦੇ ਰਹਿੰਦੇ ਹਾਂ। ਇੱਥੇ ਵੀ ਆ ਜਾਂਦੀ ਹੈ ਮੇਰੀ ਬੀਬੀ ਸਾਡੇ ਕੋਲ, ਫਿਰ ਅਸੀਂ ਕਈ ਕਈ ਦਿਨ ਰੱਖ ਲੈਂਦੇ ਹਾਂ ਨਾ, ਚੱਲ ਬੰਦੇ ਦਾ ਇਕੱਲੇ ਦਾ ਪਾਸਾ ਥੱਲੇ ਜਾਂਦਾ ਗਾ। ਬਹਿੰਦੀ ਨਹੀਂ। ਤੇ ਵੀਡੀਓ the and ਵੀ ਆਪਾਂ ਇੱਥੇ ਹੀ ਕਰਦੇ ਹਾਂ। ਵੀਡੀਓ ਚੰਗੀ ਲੱਗੀ ਲਾਈਕ ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਜਿਹੜੇ ਮੇਰੇ ਚੈਨਲ ਤੇ ਨਵੇਂ ਹੋ, ਚੈਨਲ ਨੂੰ ਕਰ ਲਓ ਜੀ ਸਬਸਕ੍ਰਾਈਬ। ਧੰਨਵਾਦ ਜੀ।